ਸਵੇਰੇ ਦੁਕਾਨ ਖੋਲ੍ਹਿਆ, ਉਹਦੇ ਬਾਅਦ ਆਏ ਨੇ, ਵਾਲ ਕੱਟਣ ਡਿਆ, ਵਾਲ ਕੱਟ ਕੱਟ ਕੇ ਜਦੋਂ ਬਾਹਰ ਨਿਕਲੇ ਨੇ, ਇੱਥੇ ਮ- ਦੁਕਾਨ ਦੇ ਅੰਦਰ ਹੀ ਖਲੋਤੇ ਸੀ, ਉਹ ਨਾਲ ਹੀ ਬੁੱਕਲ ਮਾਰਿਆ ਸੀ ਬੰਦਾ ਤੇ ਬੁੱਕਲ ਮਾਰਿਆ ਸੀ ਤੇ ਉਹ ਖਲੋਤਾ ਰਿਹਾ ਦਸ ਮਿੰਟ, ਉਹਦੇ ਬਾਅਦ ਉਹਨੇ ਗੋਲੀ ਮਾਰ ਕੇ ਤੇ ਭੱਜ ਕੇ ਗਾਂਹ ਗਿਆ।
ਕਿੰਨੀਆਂ ਗੋਲੀਆਂ ਮਾਰੀਆਂ?
ਦੋ ਗੋਲੀਆਂ ਚੱਲੀਆਂ।
ਕਿੱਥੇ ਲੱਗੀਆਂ?
ਇੱਧਰ ਬੱਖੀ 'ਚ ਲੱਗੀ, ਇੱਥੇ ਢਿੱਡ 'ਚ।
ਤੇ ਕਿਹਨੂੰ ਗਏ ਬੰਦੇ?
ਬੰਦੇ ਉਦੋਂ ਐਨੂੰ ਮੋਟਰਸਾਈਕਲ ਲੈ ਕੇ ਨਿਕਲ ਗਏ।
ਐਂਡ ਹਜੇ ਤੱਕ ਦੀ ਨਾ ਸ਼ਾਇਦ ਵੀ ਕੋਈ ਅੰਮ੍ਰਿਤਪਾਲ ਬਾਠ ਬਾਠ ਹੈਗਾ ਨਾਲ ਦੇ ਲਾਗੇ ਮੀਆਂ ਵਾਲੀ ਪਿੰਡ ਤੋਂ, ਉਹਦੇ ਨਾਲ ਕੋਈ ਰਾਈਵਲਰੀ ਵਗੈਰਾ ਚੱਲਦੀ ਹੈ। ਉਹਨੇ ਫੇਸਬੁੱਕ ਤੇ ਪਹਿਲੇ ਵੀ ਇੱਕ ਦੋ ਵਾਰ ਇਹਨਾਂ ਨੂੰ ਕੋਈ ਥ੍ਰੈਟਨਿੰਗ ਪਾਈ ਹੈ ਵੀ ਮੈਂ ਤੁਹਾਡੇ ਕਰਕੇ ਮੈਨੂੰ ਬਾਹਰ ਭੱਜਣਾ ਪਿਆ ਜਾਂ ਕਰਨਾ ਪਿਆ। ਤਾਂ ਮੇਬੀ ਕੁਝ ਹੋਰ ਐਂਗਲਸ ਤੇ ਵੀ, ਮੇਨ ਤਾਂ ਹਜੇ ਤੱਕ ਉਹੀ ਸਾਹਮਣੇ ਆਈ ਹੈ, ਬਟ ਕੀ ਹੋਰ ਐਂਗਲਸ ਤੇ ਵੀ ਅਸੀਂ ਕੰਮ ਕਰ ਰਹੇ ਹਾਂ। ਸਪੈਸੀਫਿਕ ਲੀਡਸ ਸਾਡੇ ਕੋਲ ਹੈਗੀਆਂ, ਅਸੀਂ ਛੇਤੀ ਬੰਦਿਆਂ ਨੂੰ ਫੜ ਲਾਂਗੇ।
ਸਰ, ਕਿੰਨੇ ਰਾਉਂਡ ਫਾਇਰਿੰਗ ਹੋਈ ਹੈ ਔਰ ਕਿੱਥੇ ਕਿੱਥੇ ਲੱਗੀਆਂ ਇਹਨਾਂ ਦੇ?
ਇਹਨਾਂ ਦੇ ਮੇਰੇ ਖਿਆਲ ਨਹੀਂ ਅਹ, ਪੇਟ ਦੇ ਵਿੱਚ ਹੀ ਇੰਜਰੀ ਸੀਗੀ। ਦੋ ਦੋ ਰਾਉਂਡ ਟੋਟਲ ਉੱਥੋਂ ਮਿਲੇ ਆ ਖੋਲ ਸਾਨੂੰ, ਦੋ ਹੀ ਰਾਉਂਡ ਮਿਲੇ ਆ ਔਰ ਦੋ ਫਾਇਰ ਹੋਏ।
ਸਰ, ਕੋਈ ਡੈਥ ਹੋ ਗਈ ਉਹਨਾਂ ਦੀ?
ਹਾਂਜੀ।
ਤੇ ਸਰ, ਅੰਮ੍ਰਿਤਪਾਲ ਕੋਈ ਗੈਂਗਸਟਰ ਹੈ ਜਾਂ ਕਿਸ ਤਰ੍ਹਾਂ?
ਨਹੀਂ ਜੀ, ਇੱਥੇ ਹੀ ਪਿੰਡ ਤੋਂ ਉਹਦੇ ਅਹ, ਅਸੀਂ ਅੰਮ੍ਰਿਤਪਾਲ ਬੱਲ ਨਹੀਂ ਜੀ, ਬਾਠ।
ਬਾਠ ਬਾਠ, ਹਾਂਜੀ।
ਹਾਂ, ਬਾਠ ਹੈ। ਉਹਦੇ ਤੇ ਵੈਸੇ ਉਹ ਨੋਟੋਰੀਅਸ ਕਹਿ ਸਕਦੇ ਹੋ, ਪਰਚੇ ਉਹਦੇ 'ਚ ਸੋਲਾਂ ਸਤਾਰਾਂ ਪਰਚੇ ਹੈਗੇ ਆ ਔਰ ਪ੍ਰੈਜ਼ੈਂਟਲੀ ਉਹ ਪਤਾ ਲੱਗਾ ਵੀ ਸ਼ਾਇਦ ਜਰਮਨੀ 'ਚ ਹੈਗਾ। ਤਾਂ ਉਹ- ਉਹਦੇ ਨਾਲੋਂ ਇਹਨਾਂ ਨੂੰ ਫੇਸਬੁੱਕ ਤੇ ਕਈ ਵਾਰ ਪਹਿਲੇ ਜੋ ਹਜੇ ਤੱਕ ਪ੍ਰੀਲਿਮਿਨਰੀ ਇਹਨਾਂ ਤੋਂ ਪਤਾ ਲੱਗਿਆ ਜਾਂ ਸਾਡੀ ਇਨਵੈਸਟੀਗੇਸ਼ਨ ਹੈ ਕਿ ਉਹਦੇ ਵੱਲੋਂ ਥ੍ਰੈਟ ਕੀਤਾ ਗਿਆ ਸੀ, ਤਾਂ ਅਸੀਂ ਵਰਕਆਊਟ ਕਰ ਰਹੇ ਹਾਂ ਜੀ।
ਸਰ, ਕੁਝ ਇਹਨਾਂ ਨੂੰ ਕੋਈ ਕੱਲ ਵੀ ਫੋਨ ਤੇ ਥ੍ਰੈਟ ਆਈ ਹੈ, ਕੁਝ ਇਸ ਤਰ੍ਹਾਂ ਦਾ ਹੈ ਇਨਸੀਡੈਂਟ, ਕੱਲ ਥ੍ਰੈਟ ਆਈ ਹੋਈ?
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ।
ਚਲੋ।
ਇੰਸਪੈਕਟਰ ਗੁਰਚਰਨ ਸਿੰਘ, ਮੈਂ ਤੇ ਭਿੱਖੀਵਿੰਡ ਐਸਐਚਓ ਲੱਗਾ ਹੋਇਆ।
ਸਰ, ਕੀ ਮਾਮਲਾ ਹੈਗਾ? ਕੀ ਸਰ ਮਾਮਲਾ ਹੈਗਾ?
ਮਾਮਲਾ ਬਾਕੀ ਦੇ ਬਰੀਕੀ ਨਾਲ ਜਾਂਚ ਜਿਹੜੀ ਉਹ ਐਸਐਚਓ ਸਾਹਿਬ ਕਰ ਰਹੇ ਝਬਾਲ ਵਾਲੇ।
ਜੀ, ਅੱਛਾ।
ਉੱਥੇ ਇੰਨਾ ਕੁ ਪਤਾ ਲੱਗਾ ਵੀ ਕਿ ਦੋ ਅਣਪਛਾਤੇ ਬੰਦੇ ਆਏ, ਇਹ ਸੋਨੂ ਜੀ ਕਟਿੰਗ ਕਰਾ ਰਹੇ, ਸੋਨੂ ਚੀਮਾ ਸਰਪੰਚ। ਦੋ ਬੰਦੇ ਆਏ, ਇੱਕ ਨੇ ਅੰਦਰ ਵੜ ਕੇ ਗੋਲੀਆਂ ਮਾਰਤੀਆਂ, ਬਾਅਦ ਚ ਭੱਜ ਗਏ।
ਅੱਛਾ ਸਰ, ਕਿੰਨੀਆਂ ਗੋਲੀਆਂ ਲੱਗੀਆਂ ਸੀ ਇਹਨਾਂ ਨੂੰ?
ਇਨਵੈਸਟੀਗੇਸ਼ਨ ਚੱਲ ਰਹੀ ਬਾਕੀ।
ਸਰ, ਗੋਲੀਆਂ ਕਿੰਨੀਆਂ ਲੱਗੀਆਂ ਇਹਨਾਂ ਨੂੰ?
ਗੋਲੀ ਪੋਸਟਮਾਰਟਮ ਤੋਂ ਪਤਾ ਲੱਗੂ ਕਿੰਨੀਆਂ ਵੱਜੀਆਂ, ਮੈਂ ਤੇ ਅਜੇ ਅੰਦਰ ਗਿਆ ਨਹੀਂ।
ਕਿਹੜੀ ਜਗ੍ਹਾ ਤੇ ਹੈਗੇ?
ਪੇਟ 'ਚ, ਪੇਟ 'ਚ।
ਨਹੀਂ, ਕਿਹੜੀ ਜਗ੍ਹਾ ਤੇ ਬੈਠੇ ਸੀ ਉਦੋਂ ਜਦੋਂ ਗੋਲੀ ਲੱਗੀ ਸੀ?
ਉਹ ਅੰਦਰ ਖੜੇ ਸੀ ਕਟਿੰਗ ਵਾਲੀ ਦੁਕਾਨ ਤੇ।
ਕਟਿੰਗ ਵਾਲੀ ਦੁਕਾਨ।
ਕਿੰਨੇ ਵਜੇ ਦਾ ਸਮਾਂ ਸੀ ਸਵੇਰੇ?
ਸਵੇਰੇ ਕੋਈ ਹੋਊ ਅੱਠ, ਸਾਢੇ ਅੱਠ ਨੌ ਵਜੇ।
ਅੱਛਾ, ਸੋਨੂ ਚੀਮਾ ਜੀ ਕੌਣ ਹੈਗੇ ਨੇ ਉੱਥੋਂ ਦੇ ਸਰਪੰਚ?
ਸਰਪੰਚ ਹੈ ਜੀ।
ਮੌਜੂਦਾ ਸਰਪੰਚ ਨੇ?
ਹਾਂਜੀ, ਮੌਜੂਦਾ।
ਕਿਹੜੇ ਪਿੰਡ ਗਏ ਸੀ ਕਟਿੰਗ ਕਰਾਉਣ?
ਝਬਾਲ ਹੈ, ਝਬਾਲ, ਉੱਥੇ ਲੋਕਲ ਰਹਿੰਦੇ ਉੱਥੇ।
ਪਤਾ ਲੱਗ ਰਿਹਾ ਕਿ ਪਹਿਲਾਂ ਇਹਨਾਂ ਨੂੰ ਫੋਨ ਫੋਨ ਵੀ ਆਇਆ, ਪੁਲਿਸ ਨੂੰ ਸ਼ਿਕਾਇਤ?
ਇਹਦੇ ਬਾਰੇ ਮੈਨੂੰ ਨਹੀਂ ਜੀ, ਉਹ ਐਸਐਚਓ ਸਾਹਿਬ ਕੰਸਰਨ ਤੁਹਾਨੂੰ ਦੱਸਣਗੇ। ਮੈਂ ਇਹਦੇ
ਅਗਲੀ ਕਾਰਵਾਈ
ਪਹਿਚਾਣ ਕੀਤੀ ਜਾ ਰਹੀ ਹੈ ਨੌਜਵਾਨਾਂ ਦੀ, ਕਿਹੜੇ ਨੌਜਵਾਨ?
ਬਿਲਕੁਲ ਜੀ, ਬਿਲਕੁਲ।
ਅਗਲੀ ਕਾਰਵਾਈ ਸਰ ਕੀ ਸਾਹਮਣੇ?
ਸੀਸੀਟੀ ਚੱਲ ਰਹੀ ਇਨਵੈਸਟੀਗੇਸ਼ਨ, ਉਹ ਤੁਹਾਨੂੰ ਅਜੇ ਨਹੀਂ ਅਸੀਂ ਦੱਸ ਸਕਦੇ ਸਾਰੀ ਗੱਲ।
ਅਗਲੀ ਤਿਆਰੀ ਕੀ ਸਰ, ਕਾਰਵਾਈ ਕੀ ਹੈ
ਕਾਰਵਾਈ ਪਰਚਾ ਦਰਜ ਹੋ ਰਿਹਾ ਜੀ, ਐਸਐਚਓ ਸਾਹਿਬ ਵੀ ਕਰ ਰਹੇ ਆ ਝਬਾਲ ਵਾਲੇ। ਬਾਕੀ ਸਾਰੀ ਗੱਲ ਤੁਹਾਨੂੰ ਇਨਵੈਸਟੀਗੇਸ਼ਨ ਦੀ ਉਹਨਾਂ ਤੋਂ ਪਤਾ ਲੱਗ ਸਕਦਾ। ਧੰਨਵਾਦ।
Thank you ਵੀਰ ਜੀ।